ਰੇਟ ਦੇ ਵਿੱਚੋਂ ਦੇਖੋ ਜੀ, ਰੇਟ ਆਪਣੇ ਬਹੁਤ ਜੈਨੂਇਨ ਹੈਗੇ ਨੇ ਸਾਰੇ। 100-100 HPਆਂ ਦੇ ਜਿਹੜੇ ਪੈਨਲ ਹੁੰਦੇ, ਕਈਆਂ ਕੰਪਨੀਆਂ ਦੇ ਤਾਂ ਲੱਖ ਲੱਖ, 2-2 ਲੱਖ ਦੇ ਹੁੰਦੇ ਜੀ।
Okay sir.
ਆਪਣੇ ਜਿਹੜੇ ਪੈਨਲ ਹੈਗੇ, ਅੰਡਰ 50,000 ਹੈਗੇ MRPs ਇਹਨਾਂ ਦੀਆਂ। ਇਹਦਾ ਜਿਹੜਾ ਆਪਣਾ ਪੈਨਲ ਹੈਗਾ ਹੈ ਜੀ, ਇਹਦਾ ਇਨਸਾਈਡ ਵਿਊ ਹੈਗਾ।
ਓਕੇ।
ਠੀਕ ਹੈ ਜੀ। ਇਹ ਆਪਣੀ ਜਿਵੇਂ ਨਾਰਮਲ punjab ਦੇ ਵਿੱਚ 45 HP, 50 HP ਤੱਕ ਦੀਆਂ ਮੋਟਰਾਂ ਚੱਲਦੀਆਂ ਨੇ, ਉਹਨਾਂ ਵਾਸਤੇ ਹੈਗਾ ਜੀ ਇਹ। ਤੇ ਜਿਹੜੀ ਆਪਣੀ ਫੈਕਟਰੀਆਂ ਦੇ ਵਿੱਚ ਮਸ਼ੀਨਰੀ ਲੱਗਦੀਆਂ ਜੀ, ਵੱਡੀਆਂ ਮਸ਼ੀਨਾਂ ਹੈਗੀਆਂ ਆਪਣੀਆਂ 40-40 ਹਾਰਸ ਪਾਵਰ ਦੀਆਂ ਮੋਟਰਾਂ, ਉਹਨਾਂ ਦੇ ਨਾਲ ਵੀ ਇਹ ਯੂਜ਼ ਹੁੰਦੇ ਆ ਜੀ।
ਠੀਕ ਹੈ ਜੀ। ਤੇ
ਅਸੀਂ ਅੱਜ ਆਪਣੇ ਨਾਲ 100 HP ਤੱਕ ਦੇ ਪੈਨਲ ਲੈ ਕੇ ਆਏ ਹੈਗੇ, ਹੈਵੀ ਡਿਊਟੀ, ਵਿਦ ਸਟ੍ਰਿਪਸ ਵੀ ਹੈਗੇ ਆ, ਵਿਦ ਵਾਇਰਸ ਵੀ ਹੈਗੇ ਆ। ਸਾਰੇ ਤਰ੍ਹਾਂ ਦੇ ਆਪਣੇ ਕੋਲ ਰੇਂਜ ਹੈਗੀ, ਇਲੈਕਟ੍ਰੋਨਿਕ ਵੀ ਰੇਂਜ ਹੈਗੀ ਹੈ ਸਾਡੇ ਕੋਲ ਤੇ ਸਾਡੇ ਕੋਲ ਥਰਮਲ ਰਿਲੇ ਦੀ ਰੇਂਜ ਵੀ ਹੈਗੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਅਸੀਂ ਯੂਨੀਵਰਸਿਟੀ ਕਿਸਾਨ ਮੇਲੇ ਤੇ ਮੌਜੂਦ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਮੈਕਸ ਕੰਪਨੀ ਸਮਰਸੀਬਲ ਕੰਟਰੋਲ ਪੈਨਲ ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ। ਆਪਾਂ ਬਾਕੀ ਜਿਹੜੇ ਸਾਡੇ ਓਨਰ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਕੀ ਇਹਨਾਂ ਦਾ ਕੰਮ ਹੈ ਤੇ ਕੀ ਖਾਸ ਚੀਜ਼ ਇਹਨਾਂ ਵਿੱਚ। ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਸਰ ਇਹ ਦੱਸੋ ਕਿ ਇਹਨਾਂ ਦਾ ਕੰਮ ਕੀ ਹੈ?
ਸਰ, ਇਹਨਾਂ ਦਾ ਕੰਮ ਹੈਗਾ ਜੀ, ਦੋ ਬੋਥ ਵੇਜ਼ ਹੈਗੇ ਜੀ, ਇੰਡਸਟਰੀਅਲ ਵੀ ਹੈਗੇ ਆ ਤੇ ਐਗਰੀਕਲਚਰ ਵੀ ਹੈਗੇ ਆ। ਅਸੀਂ ਅੱਜ ਆਪਣੇ ਨਾਲ 100 HP ਤੱਕ ਦੇ ਪੈਨਲ ਲੈ ਕੇ ਆਏ ਹੈਗੇ, ਹੈਵੀ ਡਿਊਟੀ, ਵਿਦ ਸਟ੍ਰਿਪਸ ਵੀ ਹੈਗੇ ਆ, ਵਿਦ ਵਾਇਰਸ ਵੀ ਹੈਗੇ ਆ। ਸਾਰੇ ਤਰ੍ਹਾਂ ਦੇ ਆਪਣੇ ਕੋਲ ਰੇਂਜ ਹੈਗੀ, ਇਲੈਕਟ੍ਰੋਨਿਕ ਵੀ ਰੇਂਜ ਹੈਗੀ ਸਾਡੇ ਕੋਲ ਤੇ ਸਾਡੇ ਕੋਲ ਥਰਮਲ ਰਿਲੇ ਦੀ ਰੇਂਜ ਵੀ ਹੈਗੀ। ਈਵਨ ਅਸੀਂ ਆਇਲ ਸਟਾਰਟਰਸ ਦੀ ਕੰਪਲੀਟ ਰੇਂਜ ਲੈ ਕੇ ਆਏ ਹੈਗੇ ਆ ਜੀ। ਮਲਟੀਪਲ ਐਪਲੀਕੇਸ਼ਨਸ ਹੈਗੀਆਂ ਨੇ ਸਾਡੀਆਂ। ਕੋਈ ਆਪਣੀ ਰਬੜ ਇੰਡਸਟਰੀ ਦੇ ਵਿੱਚ ਲੱਗਦੇ ਆ, ਜਿਹੜੇ ਆਪਣੇ ਸਾਡੀ ਚੱਕੀਆਂ ਤੇ ਲੱਗਦੇ ਹੈਗੇ ਆ ਜੀ, ਉਸ ਤੋਂ ਬਾਅਦ ਕ੍ਰਸ਼ਰਾਂ ਤੇ ਲੱਗਦੇ ਹੈਗੇ ਜੀ। ਉਸ ਤੋਂ ਇਲਾਵਾ ਜੀ ਆਪਣੀ ਵੱਡੀ ਇੰਡਸਟਰੀਜ਼, ਰਿਫਾਈਨਰੀਜ਼ ਦੇ ਵਿੱਚ ਤੱਕ ਆਪਣੇ ਇਹ ਸਾਰੇ ਪੈਨਲਸ ਜਿਹੜੇ ਹੈਗੇ ਲੱਗਦੇ ਆ। ਖਾਸੀਅਤ ਇਹਨਾਂ ਦੀ ਇਹ ਹੈਗੀ ਆ ਜੀ, ਟੌਪ ਕੁਆਲਿਟੀ ਦੇ 100% ਇਹਦੇ ਵਿੱਚ ETB grade ਦਾ ਕਾਪਰ ਯੂਜ਼ ਕੀਤਾ ਜਾਂਦਾ ਹੈ। ਸਾਰੀ ਸਟ੍ਰਿਪਾਂ ਤੁਹਾਨੂੰ ਹੈਵੀ ਦਿੱਤੀ ਜਾਂਦੀਆਂ ਜੀ ਇਹਦੇ ਵਿੱਚ ਤੇ ਕੁਆਲਿਟੀ ਦਾ ਦਾਅਵਾ ਹੈ ਜੀ ਇਹਦੇ ਵਿੱਚ, ਟ੍ਰਿਪਿੰਗ ਦੇ ਵੱਲੋਂ ਵੀ ਤੇ ਪਰਫਾਰਮੈਂਸ ਦੇ ਵੱਲੋਂ ਜੀ।
ਸਰ, ਜਿਸ ਤਰ੍ਹਾਂ ਕਿ ਮੈਂ ਦੇਖ ਰਿਹਾ ਛੋਟੇ ਵੱਡੇ ਆ, ਇਹਨਾਂ ਦੇ ਛੋਟੇ ਵੱਡੇ ਦਾ ਕੀ ਸਰ ਜੀ, ਕੋਈ ਜਿਹੜੇ ਛੋਟੇ ਪੈਨਲ ਨੇ, ਇਹ ਛੋਟੀ ਮੋਟਰਾਂ ਤੇ ਲੱਗਦੇ ਨੇ?
ਜੀ।
ਕਿਸ ਤਰ੍ਹਾਂ ਸਰ?
ਇਹ ਜਿਹੜਾ ਹੈਗਾ ਜੀ 40-45 ਦਾ ਜਿਹੜਾ ਆਪਣਾ ਪੈਨਲ ਹੈਗਾ ਹੈ ਜੀ, ਇਹਦਾ ਇਨਸਾਈਡ ਵਿਊ ਹੈਗਾ।
ਓਕੇ।
ਠੀਕ ਹੈ ਜੀ। ਇਹ ਆਪਣੀ ਜਿਵੇਂ ਨਾਰਮਲ punjab ਦੇ ਵਿੱਚ 45 HP, 50 HP ਤੱਕ ਦੀਆਂ ਮੋਟਰਾਂ ਚੱਲਦੀਆਂ ਨੇ, ਉਹਨਾਂ ਵਾਸਤੇ ਹੈਗਾ ਜੀ ਇਹ। ਤੇ ਜਿਹੜੀ ਆਪਣੀ ਫੈਕਟਰੀਆਂ ਦੇ ਵਿੱਚ ਮਸ਼ੀਨਰੀ ਲੱਗਦੀਆਂ ਜੀ, ਵੱਡੀਆਂ ਮਸ਼ੀਨਾਂ ਹੈਗੀਆਂ ਆਪਣੀਆਂ 40-40 ਹਾਰਸ ਪਾਵਰ ਦੀਆਂ ਮੋਟਰਾਂ, ਉਹਨਾਂ ਦੇ ਨਾਲ ਵੀ ਇਹ ਯੂਜ਼ ਹੁੰਦੇ ਆ ਜੀ।
ਠੀਕ ਹੈ ਜੀ। ਤੇ ਇਹ ਸਰ?
50 HP ਦਾ ਆ ਗਿਆ ਜੀ ਇਹ ਜਿੱਦਾਂ।
50 HP ਦਾ ਮਤਲਬ ਸਰ?
50 HP ਜੀ, 50 ਹਾਰਸ ਪਾਵਰ ਹੋ ਗਿਆ, ਜਿਵੇਂ ਤੁਹਾਨੂੰ ਦੱਸਿਆ ਸੀ।
ਠੀਕ ਹੈ ਜੀ।
ਵੀ ਹੈਵੀ ਡਿਊਟੀ, ਇਹਦੇ ਵਿੱਚ ਸਾਡੀ ਪੱਤੀਆਂ ਲੱਗੀਆਂ ਨੇ।
ਠੀਕ ਹੈ।
ਇਹ ਸਾਰਾ ਇੰਡਸਟਰੀਅਲ ਬੇਸਡ ਵੀ ਹੈਗਾ ਜੀ ਤੇ ਐਗਰੀਕਲਚਰ, ਜਿਵੇਂ ਰਾਜਸਥਾਨ ਵਾਲੀ ਸਾਈਡ ਤੇ ਸਾਡਾ ਪੈਨਲ ਇਹ ਬਹੁਤ ਲੱਗਦਾ ਜੀ।
ਠੀਕ ਹੈ ਜੀ।
punjab ਵਾਲੀ ਸਾਈਡ ਤੇ ਜੀ ਜ਼ਿਆਦਾਤਰ ਛੋਟੇ ਪੈਨਲ ਜ਼ਿਆਦਾ ਲੱਗਦੇ ਨੇ, ਪਰ ਜੇ ਕਿਸੇ ਨੇ ਹੈਵੀ ਪੈਨਲ ਲਾਣਾ ਆ, ਡੀਪ ਉਹਦਾ ਬੋਰ ਹੈਗਾ, ਮੋਟਰ ਵੱਡੀ ਆ, ਇਹ ਜ਼ਰੂਰ ਲਗਾ ਕੇ ਟਰਾਈ ਕਰ ਸਕਦਾ ਹੈ ਜੀ।
ਤੇ ਸਰ, ਇਹ ਕਾਫੀ ਵੱਡਾ, ਇਹਨਾਂ ਬਾਰੇ ਵੀ ਦੱਸੋ ਥੋੜਾ ਜਿਹਾ ਇਹਦੇ ਬਾਰੇ।
ਇਹ ਤਾਂ ਸਰ ਫਿਰ ਬਿਲਕੁਲ ਹੀ ਜਿਹੜੀ ਮਤਲਬ ਤੁਹਾਡੀ ਹੈਗੀ ਹੈ ਜੀ ਲਾਰਜ ਸਕੇਲ ਇੰਡਸਟਰੀਜ਼ ਐਪਲੀਕੇਸ਼ਨ, ਉਹਦੇ ਵਿੱਚ ਯੂਜ਼ ਹੁੰਦੇ ਆ ਜੀ ਇਹ। ਇਹ ਹੁੰਦੇ ਆ ਜੀ ਯੂਜ਼ ਰਬਰ ਟਾਇਰ ਦੇ ਵਿੱਚ ਜਿਹੜੇ ਐਕਸਕਲੂਡਰ ਲੱਗਦੇ ਆ, ਵੱਡੇ ਵੱਡੇ ਟਰੈਕਟਰਾਂ ਦੇ ਜਿਹੜੇ ਟਾਇਰ ਬਣਦੇ ਆ, ਉਹਦੇ ਵਿੱਚ ਵੱਡੇ ਵੱਡੇ ਹੀਟਰ ਚਲਾਣੇ ਹੁੰਦੇ ਆ, ਜਾਂ ਜਿੱਥੇ ਵੱਡੀ ਵੱਡੀ ਮੋਟਰਾਂ ਲੱਗੀਆਂ ਹੁੰਦੀਆਂ 100 100 HP ਦੀਆਂ, ਪਾਣੀ ਤੁਹਾਨੂੰ ਚਾਹੀਦਾ, ਮਤਲਬ 50 50 ਏਕੜਾਂ ਨੂੰ ਤੁਸੀਂ ਪਾਣੀ ਦੇਣਾ, ਉੱਥੇ ਇਹ ਵਾਲੇ ਫਿਰ ਪੈਨਲ ਲੱਗਦੇ ਆ ਜੀ।
ਇਹ ਹੁੰਦੇ ਆ।
ਜੀ।
ਤੇ ਸਰ, ਜਿਸ ਤਰ੍ਹਾਂ ਕਿ ਇਹ ਮਾਰਕੀਟ ਵਿੱਚ ਅਵੇਲੇਬਲ ਹੈ?
ਸਾਰਾ ਕੁਝ ਅਵੇਲੇਬਲ ਹੈਗਾ ਹੈ ਜੀ।
ਓਕੇ।
ਆਪਣਾ ਆਲ
ਤੇ ਤੁਹਾਡੇ ਚ ਇਹ ਤੁਹਾਡੀ ਕੰਪਨੀ ਵਿੱਚ ਤੇ ਮਾਰਕੀਟ ਵਿੱਚ ਜਿਹੜੇ ਮਿਲਦੇ, ਫਰਕ ਕੀ ਹੈ ਉਹਨਾਂ ਵਿੱਚ? ਜਿੱਦਾਂ ਤੁਸੀਂ ਕਹਿੰਦੇ ਅਸੀਂ ਕਾਪਰ ਯੂਜ਼ ਕਰਦੇ ਹਾਂ ਮਾਰਕੀਟ ਵਿੱਚ ਸਰ। ਹਾਂਜੀ।
ਫਰਕ ਤਾਂ ਦੇਖੋ ਸਰ ਇਦਾਂ ਹੈ, ਇੱਕ ਤਾਂ ਸਾਨੂੰ ਨੈਸ਼ਨਲ ਅਵਾਰਡ ਵੀ ਮਿਲਿਆ ਹੈਗਾ ਜੀ ਕੁਆਲਿਟੀ ਲਈ। ਉਹ ਸਾਨੂੰ ਜੀ ਪ੍ਰੈਜ਼ੀਡੈਂਟ ਆਫ india ਤੋਂ ਨੈਸ਼ਨਲ ਅਵਾਰਡ ਮਿਲਿਆ ਸੀਗਾ ਫॉर ਕੁਆਲਿਟੀ। ਦੂਜੀ ਚੀਜ਼ ਇਹ ਹੈਗੀ ਹੈ ਜੀ, ਹੁਣ ਸ਼ੁਰੂ ਤੋਂ ਆਇਲ ਵਾਲੇ ਸਟਾਰਟਰ ਦੇ ਵਿੱਚ ਸਾਡੀ ਮਾਸਟਰੀ ਸੀਗੀ ਤੇ ਉਹਦੀ ਲਾਈਫ 10 to 15 years minimum ਸੀਗੀ। ਬਸ ਉਸੇ ਬੇਸ ਤੇ ਅਸੀਂ ਇਹ ਸਾਰੇ ਪੈਨਲ ਆਪਣੇ ਡਿਵੈਲਪ ਕੀਤੇ ਨੇ। ਜੋ ਮਾਰਕੀਟ ਦੇ ਵਿੱਚ ਮਾਲ ਵਿਕ ਰਿਹਾ ਹੈ, ਉਸ ਤੋਂ ਇਹਦਾ ਕੰਪੈਰੀਜ਼ਨ ਜੇ ਤੁਸੀਂ ਕਰੋਗੇ ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਮੈਂ ਇਹ ਨਹੀਂ ਕਹਿੰਦਾ ਤੁਸੀਂ ਮੇਰੇ ਬੋਲਣ ਤੇ ਵਿਸ਼ਵਾਸ ਕਰੋ, ਤੁਸੀਂ ਆਪ ਵਰਤ ਕੇ ਦੇਖੋ, ਤੁਹਾਨੂੰ ਵਰਤਣ ਤੇ ਪਤਾ ਲੱਗੂਗਾ।
ਤੇ ਸਰ, ਰੇਟ ਵਿੱਚ ਵੀ ਕੋਈ ਫਰਕ ਹੋਏਗਾ?
ਰੇਟ ਦੇ ਵਿੱਚੋਂ ਦੇਖੋ ਜੀ, ਰੇਟ ਆਪਣੇ ਬਹੁਤ ਜੈਨੂਇਨ ਹੈਗੇ ਨੇ ਸਾਰੇ। 100 100 HPਆਂ ਦੇ ਜਿਹੜੇ ਪੈਨਲ ਹੁੰਦੇ, ਕਈਆਂ ਕੰਪਨੀਆਂ ਦੇ ਤਾਂ ਲੱਖ ਲੱਖ, 2-2 ਲੱਖ ਦੇ ਹੁੰਦੇ ਜੀ।
Okay sir.
ਆਪਣੇ ਜਿਹੜੇ ਪੈਨਲ ਹੈਗੇ ਅੰਡਰ 50,000 ਹੈਗੇ MRPs ਇਹਨਾਂ ਦੀ। ਤੇ ਪਰਫਾਰਮੈਂਸ ਇਹਨੂੰ ਤੁਸੀਂ ਲਾ ਲਓ ਲੱਖ 1.5 ਲੱਖ ਵਾਲੇ ਦੀ ਦਊਗਾ ਤੁਹਾਨੂੰ ਇਹ।
ਠੀਕ ਹੈ ਜੀ।
ਉਸ ਤੋਂ ਘੱਟ ਨਹੀਂ ਦਊਗਾ।
ਸਰ, ਇਹਦੀ ਕੋਈ ਗਾਰੰਟੀ ਵਗੈਰਾ ਵੀ ਹੁੰਦੀ ਹੈ?
ਜੀ ਸਰ, ਇਹਦੀ ਸਾਲ ਦੀ ਗਾਰੰਟੀ ਰਹੇਗੀ ਜੀ। ਔਨ ਸਾਈਟ ਤੁਹਾਡੀ ਉੱਥੇ ਹੀ ਆ ਕੇ, ਜਿੱਥੇ ਵੀ ਸਾਈਟ ਦੇ ਇੰਡਸਟਰੀ ਦੇ ਵਿੱਚ ਆ ਕੇ ਰਿਪੇਅਰ ਹੋਊਗਾ। ਜੇ ਮੇਜਰ ਫਾਲਟ ਹੈ ਤਾਂ ਰਿਪਲੇਸਮੈਂਟ ਹੋਏਗੀ। ਜੇ ਤੁਹਾਡੀ ਫੀਲਡ ਹੈਗੀ, ਐਗਰੀਕਲਚਰ ਯੂਜ਼ ਹੋ ਰਿਹਾ, ਤੇ ਉੱਥੇ ਆ ਕੇ ਤੁਹਾਨੂੰ ਇਹਦੀ ਰਿਪੇਅਰ ਮਿਲੂਗੀ।
ਇਹ ਸਰ ਆਲ india ਦੇ ਵਿੱਚ
ਜੀ। ਜੀ। ਇਹ ਆਪਣਾ ਜਿਹੜਾ ਨੈਟਵਰਕ ਹੈ, ਪੈਨ india ਹੈਗਾ ਆ ਤੇ ਸਰਵਿਸ ਵੀ ਆਪਣੀ ਜਿਹੜੀ ਹੈਗੀ ਹੈ, ਸਾਰੀ ਤਰਫ 80% ਕਵਰਡ ਹੈਗੀ ਹੈ ਜੀ।
ਠੀਕ ਹੈ ਸਰ।
ਜੀ।
ਤੇ ਸਰ, ਅਗਰ ਤੁਹਾਨੂੰ ਕਸਟਮਰ ਨੇ ਕੰਟੈਕਟ ਕਰਨਾ ਹੋਵੇ ਤੇ ਕਿਸ ਤਰ੍ਹਾਂ, ਕੋਈ ਆਨਲਾਈਨ ਤੁਹਾਡਾ ਕੋਈ ਨੰਬਰ ਜਾਂ ਕੋਈ WhatsApp number, ਕਿਸ ਤਰ੍ਹਾਂ ਸਰ ਜੀ?
ਸਰ, ਆਨਲਾਈਨ ਕੰਟੈਕਟ ਕਰਨ ਲਈ ਸਾਡੇ ਆਪਣੇ ਨੰਬਰ ਵੀ ਹੈਗੇ ਨੇ ਤੇ ਪੈਨਲਾਂ ਦੇ ਉੱਤੇ ਵੀ ਨੰਬਰ ਲਿਖੇ ਹੋਏ ਆ ਜੀ।
ਦੱਸ ਦਿਓ ਸਰ, ਅਗਰ ਕੋਈ ਨੰਬਰ ਬੋਲ।
ਜੀ। ਨੰਬਰ ਸਾਡਾ ਸਰ ਕਸਟਮਰ
ਸਾਹਮਣੇ ਸਾਹਮਣੇ ਇੱਧਰ ਹੀ ਆ ਜਾਓ ਸਰ।
ਹਾਂਜੀ।
ਕਸਟਮਰ ਕੇਅਰ ਦੇ ਨੰਬਰ ਤੇ ਸਰ ਤੁਸੀਂ ਕੰਟੈਕਟ ਕਰ ਸਕਦੇ ਹੋ, 9751897511। ਦੂਜਾ ਨੰਬਰ ਹੈਗਾ ਜੀ 9751697511।
ਵੈਬਸਾਈਟ ਕੋਈ ਸਰ?
ਵੈਬਸਾਈਟ ਹੈਗੀ ਹੈ ਜੀ www.maxswitchgears.com।
ਬਹੁਤ ਬਹੁਤ ਧੰਨਵਾਦ ਸਰ। ਤੁਹਾਡਾ ਨਾਮ ਕੀ ਹੈ ਜੀ?
ਮੈਂ ਤੇਜਲ ਸੈਣੀ ਜੀ, director Max Switch Gears.
Thank you very much. ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ ਓਨਰ ਨਾਲ, ਜਿਹੜੇ ਤੇਜਲ ਸੈਣੀ ਜੀ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਬਾਕੀ ਜਿਹੜਾ ਕੰਟੈਕਟ ਨੰਬਰ ਹੈ, ਉਹਨਾਂ ਨੇ ਦੱਸ ਹੀ ਦਿੱਤਾ ਵਾ। ਅਗਰ ਕਿਸੇ ਨੂੰ ਵੀ ਇਹ ਆਨਲਾਈਨ ਕਿਸੇ ਨੂੰ ਵੀ ਇਹ ਪੈਨਲ ਮੰਗਵਾਉਣਾ ਹੋਵੇ, ਤੁਸੀਂ ਕਿਸ ਟਾਈਮ ਵੀ ਉਹਨਾਂ ਨੂੰ ਕੰਟੈਕਟ ਕਰਕੇ ਮੰਗਾ ਸਕਦੇ ਹੋ। ਸਰਵਿਸ ਆਨਲਾਈਨ ਹੈ ਔਰ 1 ਸਾਲ ਦੀ ਗਾਰੰਟੀ ਹੈ। ਬਾਕੀ ਹੋਰ ਵੀ ਨਵੇਂ ਅਪਡੇਟ ਹੈ।